ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਅਧੀਨ ਆਉਂਦੇ ਪਿੰਡ ਭਿੰਡੀ ਸੈਦਾਂ ਵਿਖੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ ਅਹਿਮ ਮੀਟਿੰਗ ਹਲਕਾ ਸੰਗਠਨ ਦੇ ਇੰਚਾਰਜ ਲਖਵਿੰਦਰ ਸਿੰਘ ਲੱਖਾ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਹਲਕਾ ਇੰਚਾਰਜ ਮੈਡਮ ਸੋਨੀਆ ਮਾਨ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਰੇਸ਼ਮ ਵੜੈਚ ਪਹੁੰਚੇ। ਉਹਨਾਂ ਜੁੜੇ ਸਰਪੰਚਾਂ ਦੇ ਇਕੱਠ ਨੂੰ ਕਿਹਾ ਕਿ ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਵੇਗੀ। ਇਸ ਮੌਕੇ ਉਹਨਾਂ ਨੇ ਸਰਬਸੰਮਤੀ ਨਾਲ ਚੁਣੀਆਂ ਪੰਚਾਇਤਾਂ ਨੂੰ 5-5 ਲੱਖ ਦੇ ਚੈੱਕ ਵੰਡੇ। ਡਾਕਟਰ ਜਸਬੀਰ ਸਿੰਘ ਔਲਖ ਦੀ ਵਿਸ਼ੇਸ਼ ਰਿਪੋਰਟ, Wattan Di Mitti NEWS CHANNEL, Bhindi Saidan.
ਪੰਚੇਸ ਦਾ Question ਵੀ ਹੁੰਦਾ ਆ ਵੀ ਪਿੰਡਾਂ 'ਚ ਗ੍ਰਾਂਟਾਂ ਆਉਣੀਆਂ ਚਾਹੀਦੀਆਂ ਨੇ ਜਾਂ ਕੰਮ ਹੋਣੇ ਸ਼ੁਰੂ ਹੋਣੇ ਚਾਹੀਦੇ ਹੈ। ਔਰ ਨਾਲ ਹੀ ਕੁਛ ਕੋਈ ਮੈਨੂੰ ਪਿੰਡਾਂ 'ਚੋਂ ਆਉਂਦਾ ਹੈ ਕਿ ਸਾਡੇ ਬਿਜਲੀ ਬੋਰਡ ਜਿਹੜੇ ਬਿਜਲੀ ਦਾ ਕੋਈ ਕੰਮ ਹੈ, ਟਰਾਂਸਫਾਰਮ ਲਵਾ ਦਿਓ, ਸਾਡੇ ਕੋਈ ਕੰਮ ਹੈ। ਇਸ ਕਰਕੇ ਮੈਂ SDO ਸਾਹਿਬ ਨੂੰ ਵੀ ਬਕਾਇਦਾ ਤੌਰ 'ਤੇ ਸੱਦਿਆ ਔਰ ਜਿਹੜੇ ਜਿਹੜੇ ਇਹਨਾਂ ਦੇ ਨਾਲ ਕੰਸਰਨ ਨੇ ਉਹਨਾਂ ਨੂੰ, BDO ਸਾਹਿਬ ਨੂੰ ਵੀ ਸੱਦਿਆ ਹੈ, ਤੁਹਾਡੇ ਕੰਸਰਨ ਸੈਕਟਰੀਜ਼ ਨੂੰ ਵੀ ਸੱਦਿਆ ਔਰ ਪਟਵਾਰੀਜ਼ ਨੂੰ ਵੀ ਸੱਦਿਆ। ਬਹੁਤ ਸਾਰਿਆਂ ਦੇ ਨਾਲ ਪਟਵਾਰੀਆਂ ਦੇ ਨਾਲ ਵੀ ਕੰਮ ਪੈਂਦੇ ਆ, ਠੀਕ ਹੈ। ਸੋ ਕੁਝ ਪਟਵਾਰੀਆਂ ਦੀਆਂ ਕੰਪਲੇਂਟਸ ਵੀ ਸੀਗੀਆਂ ਜਿਹੜੀਆਂ ਮੈਂ ਆਲਰੇਡੀ DC ਸਾਹਿਬ ਨੂੰ ਦਿੱਤੀਆਂ ਨੇ ਤਾਂ ਕਿ ਉਹ ਪਟਵਾਰੀ ਜਿਹੜੇ ਆ ਤੁਹਾਡੇ ਚੇਂਜ ਕੀਤੇ ਜਾਣ। ਸੋ ਆਪਾਂ ਇਸ ਤੋਂ ਬਾਅਦ ਇਹ ਤੇ ਪ੍ਰੋਗਰਾਮ ਹੈਗਾ ਹੀ ਹੈ। ਇਸ ਤੋਂ ਬਾਅਦ ਨਾਲ ਨਾਲ ਇਹ ਵੀ ਦੱਸਣਾ ਚਾਹੁੰਦੇ ਆ ਵੀ ਜਿਹੜਾ ਸਾਡਾ 5 ਲੱਖ ਰੁਪਈਆ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਸਰਪੰਚਾਂ ਨੇ ਸਹਿਸੰਮਤੀ ਕੀਤੀ ਸੀਗੀ, ਉਹਨਾਂ ਦੇ 5 ਲੱਖ ਰੁਪਈਆ ਵੀ ਆ ਚੁੱਕਿਆ। ਸੋ ਚੁਗਾਵੇਂ, ਹਾਂ, 21 ਪੰਚਾਇਤਾਂ, 21 ਪੰਚਾਇਤਾਂ ਜਿਹੜੀਆਂ ਸੀਗੀਆਂ ਆਪਣੀਆਂ ਜਿਨ੍ਹਾਂ ਦੇ ਵਿੱਚ ਸਹਿਸੰਮਤੀ ਹੋਈ ਸੀਗੀ, 1 ਕਰੋੜ 5 ਲੱਖ ਰੁਪਇਆ ਆਇਆ ਔਰ ਹਰਸ਼ਾ ਛੀਨਾ ਬਲਾਕ ਦਾ ਵੀ ਤੇ ਚੁਗਾਵਾਂ ਬਲਾਕ ਦਾ ਵੀ। ਸੋ ਜਿਹੜੇ ਸਰਪੰਚ ਅੱਜ ਇੱਥੇ ਆਏ ਹੈ, ਜਿਨ੍ਹਾਂ ਦੇ ਸਹਿਸੰਮਤੀ ਹੋਈ ਸੀਗੀ, ਉਹਨਾਂ ਦੇ ਚੈੱਕ ਸਾਡੇ ਕੋਲ ਹੈ 5-5 ਲੱਖ ਰੁਪਏ ਦੇ, ਉਹ ਵੀ ਅਸੀਂ ਅੱਜ ਉਹਨਾਂ ਨੂੰ ਦੇ ਦਾਂਗੇ। ਸੋ ਇਹ ਚੀਜ਼ ਦਰਸਾਉਂਦੀ ਹੈ ਕਿ ਆਪਾਂ ਨੂੰ ਪਿੰਡਾਂ ਦੇ ਵਿੱਚ ਜਿਹੜੀ ਹੈ ਸਹਿਸੰਮਤੀ ਕਰਨੀ ਚਾਹੀਦੀ ਹੈ ਤਾਂ ਕਿ ਤੁਹਾਨੂੰ ਸਰਕਾਰ ਵੱਲੋਂ 5 ਲੱਖ ਰੁਪਇਆ ਦਿੱਤਾ ਜਾਵੇ। ਉਸ ਤੋਂ ਇਲਾਵਾ ਜਿਹੜੇ ਹੈਲਥ ਕਾਰਡ ਬਣਦੇ ਪਏ ਆ 10 ਲੱਖ ਦੇ ਬੀਮੇ ਵਾਲੇ, ਜਿਹੜੇ ਪਿੰਡਾਂ ਦੀ ਲਿਸਟ ਆ ਚੁੱਕੀ ਹੈ ਉਹਨਾਂ ਪਿੰਡਾਂ ਦੇ ਵਿੱਚ ਮਸ਼ੀਨਾਂ ਵੀ ਜਾ ਚੁੱਕੀਆਂ ਆ, CSC centres ਵੀ ਹੈਗੇ ਆ। ਸੋ ਮੇਰੀ ਇਹ ਬੇਨਤੀ ਹੈ ਵੀ ਤੁਸੀਂ ਉਹ ਪਿੰਡਾਂ ਦੇ ਵਿੱਚ ਸਾਰਿਆਂ ਨੂੰ ਕਹੋ ਵੀ ਆਪਣੇ ਹੈਲਥ ਕਾਰਡ ਬਣਾਉਣ। 10 ਲੱਖ ਰੁਪਇਆ ਵੱਡੀ ਇੱਕ ਰਕਮ ਹੁੰਦੀ ਹੈ, ਕਿਸੇ ਨੂੰ ਵੀ ਲੋੜ ਪੈਂਦੀ ਹੈ ਉਹ ਆਪਣੇ ਇਲਾਜ ਦੇ ਉੱਤੇ ਲਾ ਸਕਦਾ, ਠੀਕ ਹੈ। ਉਸ ਤੋਂ ਇਲਾਵਾ ਜਿਹੜੇ ਸਾਡੇ ਨਸ਼ਾ ਮੁਕਤੀ ਮੋਰਚੇ ਦੇ ਜਿਹੜੇ ਪ੍ਰੋਗਰਾਮਸ ਚੱਲ ਰਹੇ ਸੀਗੇ, ਤੁਸੀਂ ਜਾਣਦੇ ਹੋ ਕਿ ਪਿੰਡਾਂ ਦੇ ਵਿੱਚ VDC ਬਣਾਈਆਂ ਸੀਗੀਆਂ ਅਸੀਂ। ਪਿੰਡਾਂ ਦੇ ਵਿੱਚ VDC ਹੁਣ ਸ਼ਬਦ ਪਹਿਲੋਂ ਘੱਟ ਪਤਾ ਹੋਣਾ, ਹੁਣ ਜ਼ਿਆਦਾ ਪਤਾ ਲੱਗ ਗਿਆ ਹੋਣਾ। ਜਿਹੜੀ ਆ 2-3 ਦਿਨ ਪਹਿਲੋਂ ਸਾਡੇ ਸਰਪੰਚ ਸਾਹਿਬ ਨੇ ਜਿਹੜੀ ਹੈ ਉਹ ਰਾਤ ਨੂੰ ਮੁਸ਼ੱਕਤ ਕੀਤੀ ਹੈ 200 ਕਰੋੜ ਦੀ ਹੈਰੋਇਨ ਫੜਾ ਕੇ, ਸੋ ਉਹਦੇ ਵਿੱਚ ਵੀ VDC ਹੀ ਗਿਣੇ ਜਾਂਦੇ ਆ। ਸੋ ਜਿੰਨੇ ਵੀ ਸਾਡੇ ਸਰਪੰਚਸ ਹੈ ਉਹ VDC ਹੈ, ਇੱਕ ਨਾਲ VDC convener ਬਣਾਉਣਾ ਹੈ। ਅੱਜ BDO ਸਾਹਿਬ ਨੇ ਸਕੇਡਿਊਲ ਬਣਾਤਾ ਹੈ ਪੂਰਾ ਪ੍ਰੋਗਰਾਮ। ਹਰ ਇੱਕ ਪਿੰਡ ਦੇ ਵਿੱਚ ਇੱਕ 2 ਤਰੀਕ ਨੂੰ ਮੀਟਿੰਗ ਰੱਖਣੀ ਹੈ ਹਰ ਇੱਕ ਸਰਪੰਚ ਨੇ, ਨਾਲ ਇੱਕ ਆਪਣੇ ਨਾਲ VDC ਦਾ ਕਨਵੀਨਰ ਵੀ ਬਣਾਉਣਾ ਹੈ ਕਿ ਕਿਤੇ ਜਦੋਂ ਕੱਲ੍ਹ ਨੂੰ ਮੈਂ ਹਲਕਾ ਇੰਚਾਰਜ ਨੇ ਜਾਂ ਸੱਦ ਲਿਆ ਸਰਪੰਚ ਨੂੰ, ਤੇ ਐਟਲੀਸਟ ਜਿਹੜੀ VDC ਦੀ ਮੀਟਿੰਗ ਕਰਨ ਵਾਸਤੇ VDC convener ਨਾਲ ਹੋਣਾ ਚਾਹੀਦਾ। ਔਰ ਉਹਨਾਂ ਦਾ ਬਕਾਇਦਾ ਤੌਰ ਦੇ ਉੱਤੇ ਇੱਕ ਕਾਰਡ ਵੀ ਇਸ਼ੂ ਹੋਊਗਾ ਗਵਰਨਮੈਂਟ ਵੱਲੋਂ, ਔਰ ਉਹਨਾਂ ਦੀ ਪਹਿਚਾਣ ਇਸ ਤਰੀਕੇ ਦੇ ਨਾਲ ਹੋਊਗੀ ਕਿ ਜਿਵੇਂ ਸਰਪੰਚ ਦੀ ਮੋਹਰ ਲੱਗਦੀ ਹੈ ਔਰ ਲੰਬਰਦਾਰ ਦੀ ਮੋਹਰ ਲੱਗਦੀ ਹੈ, ਆਉਣ ਵਾਲੇ ਟਾਈਮ ਦੇ ਉੱਤੇ VDC convener ਦੀ ਵੀ ਮੋਹਰ ਬਣੂਗੀ ਪਿੰਡ ਦੇ ਵਿੱਚ। ਜਦੋਂ ਕਿ ਤੁਸੀਂ ਜਾਣਦੇ ਹੋ ਜਿਹੜੇ ਪਿੰਡ ਦੇ ਵਿੱਚ ਨਸ਼ਾ ਤਸਕਰ ਫੜੇ ਜਾਂਦੇ ਆ ਔਰ ਪੁਲਿਸ ਵੱਲੋਂ ਕੀਤਾ ਜਾਊਗਾ ਵੀ ਉਹ ਸਾਡੇ ਜਿਹੜਾ VDC convener ਹੈ ਉਹਦੇ ਵੱਲੋਂ ਸਟੈਂਪ ਲਵਾ ਕੇ ਲੈ ਕੇ ਆਓ, ਉਹ ਵੀ ਵੈਰੀਫਾਈ ਕਰੂਗਾ। ਸੋ ਇਹ ਗਵਰਨਮੈਂਟ ਵੱਲੋਂ ਉਹਨਾਂ ਨੂੰ ਵੀ ਇਹ ਹਦਾਇਤਾਂ, ਇਹ ਮਤਲਬ ਪਾਵਰ ਦਿੱਤੀ ਜਾਊ।